ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਮੈਂ MB ਏਕਤਾ ਵੈਲਫੇਅਰ ਸੁਸਾਇਟੀ ਦਾ ਪ੍ਰਧਾਨ ਸੁਰਜੀਤ ਸੜਵਾਲ ਔਰ ਸਾਡੇ ਅੱਜ ਮੁਕੇਰੀਆਂ ਵਿੱਚ ਇੱਕ ਕੇਸ ਆਇਆ ਹੈਗਾ। ਸਾਡੇ ਐਸਸੀ ਸਮਾਜ ਦੀ ਬੇਟੀ ਹੈ ਔਰ ਜਿਹਦੀ ਕਿ ਮੈਰਿਜ ਇੱਕ ਰਾਜਪੂਤ ਪਰਿਵਾਰ ਦੇ ਨਾਲ ਹੋਈ ਸੀ ਔਰ ਉਹ ਬੇਟੀ ਅੱਜ ਹਸਪੀਟਲ ਦੇ ਵਿੱਚ ਐਡਮਿਟ ਹੈ। 20 ਤਰੀਕ ਨੂੰ ਇਹਨਾਂ ਦਾ ਪਹਿਲੇ ਵੀ ਇੱਕ ਫੈਸਲਾ ਹੋ ਚੁੱਕਿਆ, ਜੋ ਰਾਜੀਨਾਮਾ ਕਰਕੇ ਉਹ ਬੇਟੀ ਫਿਰ ਉਸ ਸਹੁਰੇ ਪਰਿਵਾਰ ਦੇ ਵਿੱਚ ਚਲ ਗਈ ਹੈ ਤੇ ਕੱਲ ਇਸ ਬੇਟੀ ਦੇ ਨਾਲ ਇੰਨਾ ਕੁ ਮਾਰ ਕੁਟਾਈ ਹੋਈ ਹੈ, ਸਹੁਰੇ ਪਰਿਵਾਰ ਵੱਲੋਂ ਇਹਦੀ ਮਾਰ ਕੁਟਾਈ ਕੀਤੀ ਗਈ ਹੈ। ਇਹ ਤੁਸੀਂ ਦੇਖ ਸਕਦੇ ਹੋ ਕਿ ਐਸਸੀ ਸਮਾਜ ਦੇ ਨਾਲ ਕਿੰਨਾ ਧੱਕਾ ਹੁੰਦਾ, ਕਿੰਨਾ ਆਪਣਾ ਇਹ ਰੋਹਬ ਜਮਾਉਂਦੇ ਨੇ ਸਾਡੇ ਛੋਟੀਆਂ ਬਰਾਦਰੀਆਂ ਦੇ ਉੱਤੇ ਕਿ ਅਸੀਂ ਐਸਸੀ ਸਮਾਜ ਨੂੰ ਕੀ ਜਾਣਦੇ ਹਾਂ, ਇਹ ਸਾਡਾ ਕੀ ਕਰ ਲੇਗਾ। ਔਰ ਜਾਤ ਬਰਾਦਰੀ ਦੇ ਵਿਰੁੱਧ ਇਹਨਾਂ ਨੇ ਗਾਲੀ ਗਲੋਚ ਵੀ ਕੀਤੀ ਹੈਗੀ ਆ। ਔਰ ਇਹ ਬੇਟੀ ਦਾ ਤੁਸੀਂ ਦੇਖਿਓ ਕੀ ਹਾਲ ਮਾਰ ਕੁੱਟ ਕੇ ਕੀਤੇ ਦਾ ਆ, ਤੁਸੀਂ ਖੁਦ ਦੇਖ ਸਕਦੇ ਹੋ। ਆਹ ਵੇਖੋ ਕੁੜੀਆਂ ਦੇ ਕਿੱਦਾਂ ਛੱਟਾਂ ਲੱਗੀ ਦੀਆਂ, ਕਿੱਦਾਂ ਕੁੱਟਮਾਰ ਕੀਤੀ ਦੀ ਆ। ਇਹ ਵੇਖੋ, ਹੋਰ ਪੁੱਤਰ ਕਿੱਧਰ ਕਿੱਧਰ, ਆਹ ਦੇਖਿਓ, ਹੋਰ ਇਹਦੀਆਂ ਆਹ ਵੇਖਿਓ ਕੀ ਮਤਲਬ ਇੰਨਾ ਕਿ ਅਤਿਆਚਾਰ ਕੁੜੀ ਦੇ ਉੱਤੇ, ਇੰਨਾ ਕੁ ਜ਼ੁਲਮ ਕੀਤਾ ਹੋਇਆ ਆ, ਇਹ ਵਿਚਾਰੀ ਕੋ ਤੁਰਿਆ ਨਹੀਂ ਜਾਂਦਾ, ਢਿੱਡ 'ਚ ਲੱਤਾਂ ਪਤਾ ਨਹੀਂ ਕਿੱਥੇ ਕਿੱਥੇ। ਇਹ ਸਹੁਰੇ ਨੇ ਇਸ ਗੁੜੀਆ ਦੇ ਨਾਲ ਕੁੱਟਮਾਰ ਕੀਤੀ ਹੈਗੀ ਆ। ਇਹੋ ਜਿਹੇ ਸਹੁਰੇ ਨੂੰ ਮੈਂ ਤਾਂ ਕਹਿੰਦਾ ਫਾਂਸੀ ਦਵਾਉਣੀ ਚਾਹੀਦੀ ਹੈ। ਜੇ ਸਾਡਾ ਸਮਾਜ ਐਸਸੀ ਸਮਾਜ ਇਕੱਠਾ ਨਾ, ਤੇ ਮੈਂ ਕਹਿੰਦਾ ਵੀਰੋ ਇਕੱਠੇ ਹੋ ਕੇ ਇਹੋ ਜਿਹੇ ਸਮਾਜ ਨੂੰ, ਇਹ ਆਪਣੀ ਆਪ ਨੂੰ ਰਾਜਪੂਤ ਕੌਮ ਦਾ ਧੌਂਸ ਦੱਸ ਕੇ ਇਹਨਾਂ ਦੇ ਉੱਤੇ ਅਤਿਆਚਾਰ ਕਰ ਰਿਹਾ ਕਿ ਤੁਸੀਂ ਸਾਡਾ ਕੀ ਵਿਗਾੜ ਲਓਗੇ, ਤੁਸੀਂ ਕੀ ਕਰ ਲਓਗੇ। ਤੇ ਮੈਂ ਕਹਿੰਦਾ ਵੀ ਇਹੋ ਜਿਹੇ ਪਰਿਵਾਰ ਨੂੰ ਜੇ ਸਰਕਾਰ ਜਾਗਰੂਕ ਨਾ ਹੋਈ, ਇਹੋ ਜਿਹੇ ਪਰਿਵਾਰ ਨੂੰ ਫਾਂਸੀ ਦੇਣੀ ਚਾਹੀਦੀ ਹੈ ਜਿਹੜਾ ਧੀਆਂ ਭੈਣਾਂ ਦੇ ਉੱਤੇ ਇਦਾਂ ਦੇ ਅਤਿਆਚਾਰ ਕਰਦੇ ਨੇ। ਤੁਸੀਂ ਖੁਦ ਵੇਖ ਲਓ, ਇਹ 19 ਸਾਲਾਂ ਦੀ ਬੇਟੀ ਹੈ, ਜੋ ਇਹਨਾਂ ਦਾ ਬਹੁਤ ਹੀ ਪਰਿਵਾਰ, ਇਹ ਇਹਨਾਂ ਦੀ ਮਾਤਾ ਜੀ ਆ, ਇੰਨੇ ਗਰੀਬ ਪਰਿਵਾਰ ਦੇ ਵਿੱਚੋਂ ਹੈ। ਜੇ ਇਹਨਾਂ ਨੇ ਮੈਰਿਜ ਉਹਦੇ ਨਾਲ ਕਰ ਦਿੱਤੀ ਹੈ ਤੇ ਵੇਖ ਲਓ ਉਹਨਾਂ ਦੇ ਉੱਤੇ ਕੀ ਅਤਿਆਚਾਰ ਕਰਨ ਦੇ ਆ। ਕਹਿੰਦੇ ਜੀ ਸਾਡੇ ਕੋਲ ਇੰਨੀ ਜ਼ਮੀਨ ਆ, ਤੁਸੀਂ ਸਾਡੇ ਬਰਾਬਰ ਕੀ ਹੋ ਤੁਸੀਂ, ਇਦਾਂ ਦੀਆਂ ਮਤਲਬ ਵੀ ਮਿਹਣੇ ਕਿ ਮਿਹਣੇ ਮਾਰਦੇ ਪਏ ਨੇ ਇਸ ਪਰਿਵਾਰ ਦੇ ਨਾਲ। ਤੇ ਤੁਸੀਂ ਦੱਸੋ ਵੀ ਇਹਨਾਂ ਦਾ ਕੀ ਹਾਲ ਹੋਣਾ ਚਾਹੀਦਾ। ਤੇ ਵੀਰੋ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ, ਸਾਰਿਆਂ ਅੱਗੇ, ਸਾਰੇ ਐਸਸੀ ਸਮਾਜ ਅੱਗੇ ਬੇਨਤੀ ਕਰਨਾ ਕਿ ਤੁਸੀਂ ਇਕੱਠੇ ਹੋ ਕੇ ਇਸ ਪਰਿਵਾਰ ਨੂੰ ਨਿਆਂ ਦਿਵਾਉਣਾ ਹੈ ਔਰ ਜੇ ਅਸੀਂ ਇਕੱਠੇ ਹੋਵਾਂਗੇ ਫੇਰ ਹੀ ਅਸੀਂ ਮਤਲਬ ਇਹਨਾਂ ਨੂੰ ਨਿਆਂ ਦਵਾ ਸਕਦੇ ਹਾਂ। ਤੇ ਮੈਂ ਸਾਰਿਆਂ ਅੱਗੇ ਬੇਨਤੀ ਕਰਦਾ ਕਿ ਤੁਸੀਂ ਇਕੱਠੇ ਹੋ ਜਾਓ ਤੇ ਅਸੀਂ ਇਹਨਾਂ ਦੇ ਮੂੰਹ ਅੱਗੇ ਸੁਣਾਂਗੇ ਕਿ ਤੁਹਾਡੇ ਨਾਲ ਹੋਇਆ ਕੀ ਕੀ ਹੈ। ਹਾਂਜੀ ਪੁੱਤਰ ਜੀ, ਤੁਹਾਡਾ ਨਾਂ ਕੀ ਹੈ?
ਔਰ ਕਿਹੜੇ ਪਿੰਡ ਵਿਆਹੀ ਹੈ ਤੂੰ?
ਫਿਰੋਜ਼ਪੁਰ।
ਫਿਰੋਜ਼ਪੁਰ ਦੇ ਵਿੱਚ। ਤੇ ਤੁਹਾਡੇ ਨਾਲ ਇਹ ਮਤਲਬ ਵੀ ਕੁੱਟਮਾਰ ਜਿਹੜੀ ਹੋਈ ਹੈ, ਇਹ ਕਿਉਂ ਕੀਤੀ ਗਈ ਹੈ?
ਇਹ ਮਤਲਬ ਕਿ ਮੇਰੇ ਮੰਮਾ ਸੀਗੇ, ਮੇਰੇ ਮੰਮਾ ਪਾਪਾ ਮੇਰੇ ਪੂਰੇ ਹੋ ਗਏ ਸੀਗੇ ਤੇ ਫਿਰ ਇਹਨਾਂ ਨੇ ਮੈਨੂੰ ਆਪਣੀ ਧੀ ਬਣਾਇਆ ਤੇ ਫਿਰ ਮਤਲਬ ਕਿ ਇਹਨਾਂ ਨੇ ਮੇਰਾ ਵਿਆਹ ਕੀਤਾ। ਮਤਲਬ ਕਿ ਘਰ ਬਾਰ ਠੀਕ ਹੈ ਤੇ ਦੋ ਤਿੰਨ ਭਰਾ ਨੇ ਤੇ ਇੱਕ ਮਾਂ ਤੇ ਇੱਕ ਦਾਦੀ ਤੇ ਇੱਕ ਸਹੁਰਾ। ਤੇ ਉਹਨਾਂ ਨੇ ਮਤਲਬ ਕਿ ਕੱਲ੍ਹ ਜਦੋਂ ਪਰਸੋਂ ਮੇਰੀ ਮੰਮੀ ਹੋਰ ਆਏ ਨਾ, ਉਹਨਾਂ ਨਾਲ ਵੀ ਬਦਤਮੀਜ਼ੀ।